ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀਆਂ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਾਫ਼ ਸਫਾਈ ਲਈ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਵੱਲੋਂ ਦੇਖਿਆ ਗਿਆ ਕਿ ਬਾਜ਼ਾਰ ਵਿੱਚ ਜਗ੍ਹਾ ਜਗ੍ਹਾ ਕੂੜੇ ਦੀਆਂ ਢੇਰੀਆਂ ਬਣੀਆਂ ਹੋਈਆਂ ਹਨ, ਪਰ ਪ੍ਰਸ਼ਾਸਨ ਵੱਲੋਂ ਸਫਾਈ ਦੀਆਂ ਗੱਡੀਆਂ ਨਹੀਂ ਪਹੁੰਚ ਰਹੀਆਂ ਅਤੇ ਮੌਸਮ ਦੇ ਬਦਲਣ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਨੇ ਅਤੇ ਉਹਨਾਂ ਦੀਆਂ ਦੁਕਾਨਾਂ ਦੇ ਬਾਹਰ ਲੱਗੇ ਕੂੜੇ ਦੇ ਢੇਰ ਕਾਰਨ ਦੁਕਾਨਾਂ ਉੱਪਰ ਕੋਈ ਗ੍ਰਾਹਕ ਨਹੀਂ ਆ ਰਹੇ। ਇਸ ਮੌਕੇ ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ।
ਨਗਰ ਨਿਗਮ ਪ੍ਰਸ਼ਾਸਨ ਵੱਲੋਂ ਜਿਹੜੀ ਕਿ ਇੱਕ ਦੁਹਾਈ ਪਾਈ ਜਾ ਰਹੀ ਹੈ ਕਿ ਸ਼ਹਿਰ ਦੇ ਵਿੱਚ ਜਿਹੜੀ ਕੂੜੇ ਦੀ ਲਿਫਟਿੰਗ ਸ਼ੁਰੂ ਕਰ ਦਿੱਤੀ ਹੈ, ਪਰ ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਸਾਡੀ Fastway ਟੀਮ ਦਿਖਾਉਣ ਜਾ ਰਹੀ ਹੈ ਤੁਹਾਨੂੰ। ਇਹ ਜਿਹੜਾ ਨੂਰੇ ਸ਼ਾਹ ਤੋਂ ਸੜਕ ਜਾਂਦੀ ਸਿੱਧੀ ਲੋਹਗੜ੍ਹ ਨੂੰ, ਪਰ ਇਹ ਰੋਡ ਦੇ ਉੱਤੇ ਜਿਹੜੀ ਗੱਲ ਕਰ ਲਈਏ ਕੂੜੇ ਦਾ ਇੰਨਾ ਢੇਰ ਹੈ, ਚਾਹੇ ਨਵੀਆਂ ਗੱਡੀਆਂ ਚੱਲਣ ਦੀ ਗੱਲ ਕਰ ਲਈਏ ਵੀ ਕੂੜੇ ਦੀ ਲਿਫਟਿੰਗ ਵੀ ਚਲਾਈਆਂ ਨੇ, ਪਰ ਉਹਦੇ ਬਦ- ਬਾਅਦ ਵੀ ਅੱਜ ਕੂੜਾ ਸੜਕਾਂ ਦੇ ਉੱਤੇ ਪੂਰਾ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖੋ ਕਿਸ ਤਰ੍ਹਾਂ ਕੂੜੇ ਦੀਆਂ ਢੇਰੀਆਂ ਦੂਰ ਤੱਕ ਲੱਗੀਆਂ ਪਈਆਂ ਨੇ, ਜਿੱਦਾਂ ਕਿ ਕੂੜੇ ਦਾ ਡੰਪ ਹੁਣ ਇਸ ਰੋਡ 'ਤੇ ਬਣਨਾ ਸ਼ੁਰੂ ਹੋ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੋ ਕਿਤੇ ਵਾਅਦੇ ਕਰਦੀ ਹੈ, ਜੋ ਕਿਤੇ ਕੋਈ ਗੱਲ ਕੀਤੀ ਜਾਂਦੀ ਹੈ, ਉਹਨੂੰ ਕਿਤੇ ਪੂਰਾ ਵੀ ਕਿਤੇ ਦਿੱ- ਕੀਤਾ ਜਾਵੇ ਨਾ, ਜਾਂ ਕੋਈ ਅਮਲੀ ਜਾਮਾ ਪਹਿਨਾਇਆ ਜਾਵੇ ਉਸ ਚੀਜ਼ ਨੂੰ, ਕਿ ਲੋਕਾਂ ਦੇ ਜਿਹੜੇ ਹੱਲ ਦੇ ਲਈ ਸਰਕਾਰ ਬਣੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਜਿਹੜੇ ਮੁੱਦੇ ਨੇ ਲੋਕਾਂ ਦੇ, ਉਹਨਾਂ ਤੇ ਕੰਮ ਕੀਤਾ ਜਾਵੇ ਤਾਂ ਜੋ ਸ਼ਹਿਰ ਦੀ ਜਿਹੜੀ ਦਿੱਖ ਹੈ ਤੇ ਖਿੱਚ ਹੈ, ਜਿਹੜੀ ਸੁੰਦਰਤਾ, ਉਹ ਬਰਕਰਾਰ ਰਵੇ। ਸਾਡੀ Fastway ਟੀਮ ਵੱਲੋਂ ਬਾਰ-ਬਾਰ ਖਬਰਾਂ ਦਿਖਾਈਆਂ ਜਾ ਰਹੀਆਂ, ਚਾਹੇ ਕੂੜੇ ਦੀ ਗੱਲ ਕਰ ਲਈਏ, ਚਾਹੇ ਆਟੋਆਂ ਦੀ ਗੱਲ ਕਰ ਲਈਏ, ਚਾਹੇ ਟ੍ਰੈਫਿਕ ਪ੍ਰਣਾਲੀ ਦੀ ਗੱਲ ਕਰ ਲਈਏ, ਚਾਹੇ ਲੋਕਾਂ ਨੂੰ ਕੋਈ ਵੀ ਮੁਸ਼ਕਲ ਹੈ ਉਹਦੀ ਗੱਲ ਕਰ ਲਈਏ, ਪਰ ਉਹਦੇ ਜਿਹੜੀ ਹੈ ਸਹੂਲਤ ਬਿਲਕੁਲ ਨਾ ਮਾਤਰ ਹੀ ਹੈ। ਤੇ ਇਹ ਜਿਹੜਾ ਕੂੜੇ ਦੇ ਜਿਹੜੇ ਡੰਪ ਲੱਗਣੇ ਇੱਥੇ ਸ਼ੁਰੂ ਹੋ ਗਏ ਨੇ ਰੋਡ ਦੇ ਉੱਤੇ, ਬੀ ਬਲਾਕ ਦੇ ਬਿਲਕੁਲ ਬਾਹਰ ਦੀ ਸੜਕ ਹੈ ਜੋ ਕਿ ਲੋਹਗੜ੍ਹ ਨੂੰ ਜਾਂਦੀ ਵੀ ਹੈ। ਇਹ ਰੋਡ ਦੇ ਉੱਤੇ ਤੁਸੀਂ ਦੇਖ ਰਹੇ ਜੇ ਕਿ ਕੂੜਾ ਲੰਬੀ ਤਾਦਾਦ ਦੇ ਵਿੱਚ ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਢੇਰੀਆਂ ਬਣ ਕੇ ਲੱਗਾ ਪਿਆ, ਬੜੀ ਦੂਰ ਤੱਕ ਹੈ ਸੜਕ ਜਾਂਦੀ ਹੈ ਤੇ ਇਹ ਸਾਰੀ ਰੋਡ ਦੇ ਉੱਤੇ ਇਹ ਕੂੜੇ ਦੀਆਂ ਢੇਰੀਆਂ ਵੱਖਰੀਆਂ ਵੱਖਰੀਆਂ ਪਈਆਂ ਨੇ। ਤੇ ਹੁਣ ਲੱਗਦਾ ਕਿ ਕੂੜੇ ਦੇ ਡੰਪ ਮੇਰੇ ਖਿਆਲ ਇੱਥੇ ਬਣਨਗੇ। ਪ੍ਰਸ਼ਾਸਨ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਜਿਹੜੀ ਕੂੜੇ ਦੀ ਲਿਫਟਿੰਗ ਦੀ ਗੱਲ ਕੀਤੀ ਜਾਂਦੀ ਹੈ, ਸਾਫ਼ ਸਫਾਈ ਦੀ ਗੱਲ ਕੀਤੀ ਜਾਂਦੀ ਹੈ, ਉਹਨੂੰ ਕਿਤੇ ਅਮਲੀ ਜਾਮਾ ਦੇਣ ਦੇ ਲਈ ਇਹ ਜਿਹੜੇ ਕੂੜੇ ਦੀ ਲਿਫਟਿੰਗ ਇੱਥੋਂ ਪਹਿਲਾਂ ਕਰਾਈ ਜਾਵੇ ਤਾਂ ਜੋ ਲੋਕ ਇਹਨੂੰ ਕੂੜੇ ਦਾ ਡੰਪ ਨਾ ਸਮਝਣ, ਨਾ ਕਿ ਇੱਥੇ ਕੋਈ ਕੂੜਾ ਸੁੱਟੇ। ਲੋਕਾਂ ਨੂੰ ਵੀ ਚਾਹੀਦਾ ਪ੍ਰਸ਼ਾਸਨ ਦਾ ਸਹਿਯੋਗ ਕਰਨ। ਬਾਰ-ਬਾਰ ਚਾਹੇ ਲੋਕਾਂ ਨੂੰ ਵੀ ਜਾਗਰੂਕ ਕਰਦੇ ਹਾਂ, ਪ੍ਰਸ਼ਾਸਨ ਦੀ ਜਿਹੜੀ ਅਣਦੇਖੀ ਉਹਨੂੰ ਵੀ ਦਿਖਾਉਂਦੇ ਹਾਂ, ਤਾਂ ਜੋ ਚਾਹੀਦਾ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੇ ਮਸਲਿਆਂ ਲਈ ਸਰਕਾਰ ਬਣੀ ਹੈ, ਲੋਕਾਂ ਦੇ ਹਿੱਤ ਦੀ ਸਰਕਾਰ ਬਣੀ ਹੈ, ਉਹਦੇ ਲਈ ਜਿਹੜੇ ਲੋਕਾਂ ਦੇ ਕੰਮ ਬਣਦੇ ਨੇ, ਲੋਕਾਂ ਦੇ ਹੱਲ ਦੀ ਸੁਵਿਧਾ ਬਣਦੀ ਹੈ, ਉਹ ਦਿੱਤੀ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਇਹ ਦਿੱਕਤ ਤੇ ਪਰੇਸ਼ਾਨੀ ਨਾ ਆਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।